ਸਤਿ ਸ਼੍ਰੀ ਅਕਾਲ ਜੀ। ਅੱਜ ਕਾਫੀ ਗਰਮੀ ਤੋਂ ਬਾਅਦ ਬਾਰਿਸ਼ ਪੈ ਰਹੀ ਹੈ। ਦੇ ਨੇੜੇ ਤੇੜੇ ਲੋਕਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪਰਮਾਤਮਾ ਨੇ ਕਿਰਪਾ ਕੀਤੀ ਹੈ। ਲੰਬੀ ਗਰਮੀ ਤੇ ਚਿਲਚਿਲਾਤੀ ਗਰਮੀ, ਬਹੁਤ ਜ਼ਿਆਦਾ ਤੇਜ਼ ਗਰਮੀ ਤੋਂ ਬਾਅਦ, ਹੁਮਸ ਤੋਂ ਬਾਅਦ ਅੱਜ ਪਰਮਾਤਮਾ ਨੇ ਕਿਰਪਾ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਬਾਰਿਸ਼ ਪੈ ਰਹੀ ਹੈ। ਤਾਂ ਮਾਲਕ ਨੇ ਕਿਰਪਾ ਕੀਤੀ ਹੈ, ਸੱਚੇ ਪਾਤਸ਼ਾਹ ਨੇ। ਤੇ ਬਾਰਿਸ਼ ਦਾ ਦੇਖੋ ਖਬਰਾਂ ਪਤਾ ਲੱਗ ਰਿਹਾ ਹੈ ਕਿ ਸਾਰੇ ਹੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਬਾਰਿਸ਼ ਪੈ ਰਹੀ ਹੈ ਅਤੇ ਬਾਰਿਸ਼ ਕਾਫੀ ਗਰਮੀ ਤੋਂ ਬਾਅਦ ਪੈ ਪੈ ਰਹੀ ਹੈ ਅਤੇ ਲੋੜ ਵੀ ਹੈ ਫਸਲਾਂ ਲਈ ਅਤੇ ਹੋਰ ਸਾਰੇ ਵਾਤਾਵਰਨ ਲਈ ਬਾਰਿਸ਼ ਦੀ ਲੋੜ ਹੈ। ਬਿਮਾਰੀਆਂ ਤੋਂ ਰਾਹਤ ਮਿਲਦੀ ਹੈ ਬਾਰਿਸ਼ ਦੇ ਨਾਲ, ਬਹੁਤ ਫਾਇਦਾ ਹੈ। ਫੁੱਲ, ਜੀਵ ਜੰਤੂ, ਪਸ਼ੂ, ਪੰਛੀ, ਹਰ ਇੱਕ ਚੀਜ਼ ਨੂੰ ਮਤਲਬ ਕਿ ਬਾਰਿਸ਼ ਦੀ ਬਹੁਤ ਸਖਤ ਲੋੜ ਹੈ। ਦੇਖ ਸਕਦੇ ਹੋ ਤੁਸੀਂ, ਪਰਮਾਤਮਾ ਨੇ ਅੱਜ ਕਿਰਪਾ ਕੀਤੀ ਹੈ। ਦਿਨ ਐਤਵਾਰ ਗਿਆਰਾਂ ਅਗਸਤ, ਦੇਖੋ ਬਾਰਿਸ਼ ਪੈ ਰਹੀ ਹੈ। ਅਸਮਾਨ ਦੇ ਵਿੱਚ ਕਾਲੇ ਬੱਦਲ ਛਾਏ ਹੋਏ ਨੇ। ਲੱਗ ਰਿਹਾ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾ ਰਹੀ ਹੈ ਕਿ ਬਾਰਿਸ਼ ਚਾਰੇ ਪਾਸੇ ਹੋਊਗੀ। ਪਹਿਲਾਂ ਵਾਂਗੂ ਨਹੀਂ ਕਿ ਕਿਤੇ ਕਿਤੇ ਬਾਰਿਸ਼ ਪੈ ਗਈ, ਕਿਤੇ ਰਹਿ ਗਿਆ, ਕਿਤੇ ਹੋ ਗਈ, ਕਿਤੇ ਘੱਟ ਹੋ ਗਈ, ਕਿਤੇ ਵੱਧ ਹੋ ਗਈ। ਇਸ ਕਰਕੇ ਗਰਮੀ ਦਾ ਵਧਣ ਦਾ ਮੇਨ ਕਾਰਨ ਇਹੀ ਸੀ। ਅੱਜ ਇੰਝ ਜਾਪ ਰਿਹਾ, ਖਬਰਾਂ ਤੋਂ ਵੀ ਪਤਾ ਲੱਗ ਰਿਹਾ ਕਿ ਕਾਫੀ ਏਰੀਏ 'ਚ ਪੰਜਾਬ ਤੋਂ ਬਾਹਰ ਵੀ ਬਾਰਿਸ਼ ਪੈ ਰਹੀ ਹੈ। ਬਾਰਿਸ਼ ਕਾਫੀ ਲੰਬੇ ਸਮੇਂ ਬਾਅਦ ਪੈ ਰਹੀ ਹੈ ਅਤੇ ਹੋ ਸਕਦਾ ਹੈ, ਉਮੀਦ ਕਰਦੇ ਹਾਂ ਇਹ ਸਾਰੇ ਕਿਤੇ ਬਾਰਿਸ਼ ਹੋਏਗੀ ਅਤੇ ਪਰਮਾਤਮਾ ਸਭ 'ਤੇ ਰਹਿਮਤ ਕਰੇ। ਧੰਨਵਾਦ।